ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜੋ ਕਲੈਕਸ਼ਨਾਂ ਨੇ ਉਹ ਹੈਵੀ ਨੇ, ਹੈਵੀ ਦੁਪੱਟਿਆਂ ਵਾਲੀਆਂ ਨੇ ਤੇ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਆਉਣਗੀਆਂ। ਬਟ ਅੱਜ ਦੀ ਵੀਡੀਓ ਵਿੱਚ ਮੈਂ ਪ੍ਰਾਈਸ ਮੈਂਸ਼ਨ ਨਹੀਂ ਕੀਤਾ, ਪ੍ਰਾਈਸ ਸਭ ਦਾ ਡਿਫਰੈਂਟ ਹੈ। ਮੋਸਟਲੀ ਜਿਹੜੇ ਕਲਰ ਹੈਗੇ ਨੇ ਉਹ ਸਿੰਗਲ ਸਿੰਗਲ ਨੇ, ਕੁਛ ਵਿੱਚ ਆਏਗਾ ਜਿਹੜਾ ਕਿ ਮਲਟੀਪਲ ਕਲਰ, ਜਿਵੇਂ ਕਿ ਇਹ ਵਾਲੀ ਕਲੈਕਸ਼ਨ ਹੈ ਤੇ ਉਹਦੇ ਵਿੱਚ ਤੁਹਾਨੂੰ ਕਾਫੀ 10 ਤੋਂ 12 ਕਲਰ ਮਿਲ ਜਾਣਗੇ। ਤੇ ਬਾਕੀ ਜਿਹੜੇ ਮੋਸਟਲੀ ਕਲਰ ਨੇ ਉਹ ਸੇਮ ਮਿਲਣਗੇ ਜਿਵੇਂ ਕਿ ਇੱਥੇ ਸ਼ੋਅ ਹੋ ਰਹੇ ਨੇ, ਤੇ ਸਿੰਗਲ ਸਿੰਗਲ ਜਾਂ ਵੱਧ ਤੋਂ ਵੱਧ ਦੋ ਕਲਰ ਆਪਸ਼ਨ ਨੇ ਤੇ ਮੋਸਟਲੀ ਜਿਹੜਾ ਹੈ ਕਿ ਇੱਕ ਹੀ ਕਲਰ ਹੀ ਹੈ। ਤੇ ਬਾਕੀ ਕਢਾਈਆਂ ਵਾਲੀਆਂ ਕਲੈਕਸ਼ਨਾਂ ਨੇ ਤੇ ਜੋ ਵੀ ਕਲੈਕਸ਼ਨਾਂ ਨੇ ਸੇਮ ਐਜ਼ it is ਮਿਲਣਗੀਆਂ। ਪ੍ਰਾਈਸ ਹੈ ਜਿਹੜੀਆਂ ਕਲੈਕਸ਼ਨਾਂ ਇਹਨਾਂ ਦਾ ਤੇ 1000 ਤੋਂ ਅੰਦਰ ਅੰਦਰ ਹੈ। ਬਾਕੀ ਹੋਰ ਕਲੈਕਸ਼ਨ ਹੈਗੀਆਂ ਨੇ ਜਿਹੜੀਆਂ 2000 ਤੋਂ ਉੱਪਰ ਵਾਲੀਆਂ ਵੀ ਨੇ। Totally party wear, wedding special, bridal, newly weds ਲਈ ਕਲੈਕਸ਼ਨਾਂ ਨੇ। ਬਹੁਤ ਪਿਆਰੇ ਪਿਆਰੇ ਕਲਰ ਆਪਸ਼ਨ ਨੇ ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਜਿਹਦੇ ਵਿੱਚ ਜੋ ਵੀ ਕਲਰ ਆਪਸ਼ਨ ਅਵੇਲੇਬਲ ਹੈਗੇ ਨੇ ਮੈਂ ਇੱਥੇ ਐਡ ਕਰ ਦਿਆਂ। ਬਾਕੀ ਅਗਰ ਤੁਹਾਡੇ ਕੋਲ ਕੋਈ ਵੀ ਕੁਐਰੀ ਹੈ, ਤੁਸੀਂ ਕੁਛ ਵੀ ਜਾਣਨਾ ਚਾਹੁੰਦੇ ਹੋ ਕਿਸੇ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਹੈ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ, ਤਾਂ ਤੁਸੀਂ ਮੇਰੇ ਨੰਬਰ 'ਤੇ ਜਾ ਕੇ, ਜਿਹੜਾ ਕਿ ਨੰਬਰ ਮੈਂ ਤੁਹਾਡੇ ਲਈ ਪ੍ਰੋਵਾਈਡਡ ਕੀਤਾ ਹੋਇਆ 6239245750, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਤੇ ਜੇਕਰ ਸਟੇਟਸ ਦੇਖਣਾ ਹੈ ਤੁਸੀਂ ਮੈਨੂੰ ਮੈਸੇਜ ਦਾ ਕਰ ਦਿਓ ਆਪਣੇ ਨੇਮ ਤੇ ਸਿਟੀ ਦੇ ਨਾਲ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਸਟੇਟਸ ਜਿਹੜਾ ਉਹ ਸ਼ੋਅ ਹੋ ਜਾਏਗਾ। ਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਕਲੈਕਸ਼ਨਾਂ ਜਿਹੜੀਆਂ ਬੈਸਟ ਹੋਣ ਤੇ ਹਮੇਸ਼ਾ ਮੋਸਟਲੀ ਜਿਹੜੀਆਂ ਅਵੇਲੇਬਲ ਹੋਣ ਉਹਨਾਂ ਦੇ ਬਾਰੇ ਵਿੱਚ। ਸੇਲ ਵਾਲੀਆਂ ਕਲੈਕਸ਼ਨਾਂ ਕੀ ਹੁੰਦਾ ਕਿ ਟਾਈਮ ਟੂ ਟਾਈਮ ਆਉਂਦੀਆਂ ਨੇ, ਫਿਰ ਜਲਦੀ ਹੀ ਸੋਲਡ ਹੋ ਜਾਂਦੀਆਂ ਨੇ ਤੇ ਉਹਨਾਂ ਦਾ ਇਮੀਡੀਏਟ ਹੀ ਹੁੰਦਾ ਹੈ ਕਿ ਔਡਰ ਆ ਜਾਏ ਤੇ ਅਗਰ ਕਿਸੇ ਨੇ ਬਾਏ ਕਰਨਾ ਤਾਂ ਉੱਥੇ ਇਮੀਡੀਏਟਲੀ YouTube 'ਤੇ ਅਪਲੋਡ ਕਰਨਾ ਈਜ਼ੀ ਨਹੀਂ ਹੁੰਦਾ। ਇਸ ਲਈ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਇੱਥੇ ਉਹੀ ਕਲੈਕਸ਼ਨ ਐਡ ਕਰਾਂ ਜਿਹੜੀਆਂ ਕਿ ਮੋਸਟਲੀ ਆਉਣ ਵਾਲੇ 1-2 ਮਹੀਨਿਆਂ ਤੱਕ ਤਾਂ ਅਵੇਲੇਬਲ ਹੋਣ ਤੇ ਜਦੋਂ ਵੀ ਕਿਸੇ ਤੱਕ ਵੀਡੀਓ ਪਹੁੰਚੇ ਉਹ ਉਦੋਂ ਜੇਕਰ ਬਾਏ ਕਰਨਾ ਚਾਹੁੰਦਾ ਹੈ ਤਾਂ ਉਹ ਬਾਏ ਕਰ ਲੇ। ਬਾਕੀ ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਸੋਹਣੀਆਂ ਨੇ, ਸੁਪੀਰੀਅਰ ਕੁਆਲਿਟੀ ਹੈ, ਸੇਮ ਐਜ਼ it is ਆਉਣਗੀਆਂ ਜਿਵੇਂ ਕਿ ਇੱਥੇ ਸ਼ੋਅ ਹੋ ਰਹੀਆਂ ਨੇ। ਕੋਈ ਵੀ ਕੁਐਰੀ ਹੈ ਕਿਸੇ ਵੀ ਤਰ੍ਹਾਂ ਦੀ ਤੇ ਤੁਸੀਂ ਮੈਨੂੰ ਮੇਰੇ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਜੇਕਰ ਸੂਟ ਸੋਹਣੇ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਕਲੈਕਸ਼ਨਾਂ ਕਿਵੇਂ ਦੀਆਂ ਲੱਗੀਆਂ। ਜੇਕਰ ਚੈਨਲ 'ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੀਆਂ ਸੂਟ, ਕਿਹੜੇ ਕਿਹੜੀਆਂ ਕਲੈਕਸ਼ਨਾਂ ਟ੍ਰੈਂਡਿੰਗ ਕਰ ਰਹੀਆਂ ਨੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੇਂ ਨਵੇਂ ਕਲੈਕਸ਼ਨਾਂ ਨਾਲ। Thank you for watching my video.